ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ 10 ਤੋਂ 15 ਸੰਦ ਸੇਲ ਵਾਸਤੇ ਲੈ ਕੇ ਆਏ ਹਾਂ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਜੀ। ਆਪਣੀ ਵੀਡੀਓ ਦੇ ਵਿੱਚ ਕਾਫੀ ਵਧੀਆ ਵਧੀਆ ਸੰਦ, ਜ਼ਿਮੀਂਦਾਰੇ ਘਰੂ ਸੰਦ ਵਿਕਾਊ ਹੁੰਦੇ ਆ ਜੀ। ਪਹਿਲਾਂ ਗੱਲ ਕਰਦੇ ਆ ਸੋਨਾਲੀਕਾ 60 ਟਰੈਕਟਰ, ਰੇਟ 2,35,000 ਰੁਪਇਆ, ਨਵੇਂ ਟਾਇਰਾਂ ਦੇ ਵਿੱਚ ਆ। ਫੋਨ ਨੰਬਰ ਆ ਜੀ 94655 51005। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਵਧੀਆ ਟਰੈਕਟਰ ਆ ਜੀ। ਅੱਗੇ ਗੱਲ ਕਰਦੇ ਆ, ਸੋਨਾਲੀਕਾ 745 ਟਰੈਕਟਰ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਸੋਨਾਲੀਕਾ 745 DI, rate 1,40,000 ਦੇ ਵਿੱਚ ਵਿਕਾਊ ਹੈ ਜੀ। ਪਿੰਡ ਬਾਦਲ ਕੋਲ ਕੋਟਲੀ ਪਿੰਡ ਆ ਜੀ ਵੀਰਾਂ ਦਾ। 62832 35883, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ, ਵਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੇ ਟਰੈਕਟਰ ਦੇ ਮੂਹਰਲੇ ਟਾਇਰ ਵੱਡੇ ਪਾਏ ਹੋਏ ਸੀਗੇ, ਹੁਣ ਇਹ ਟਾਇਰ ਵੇਚਣੇ ਆ ਵੀਰਾਂ ਨੇ। ਰੇਟ 27,000 ਰੁਪਿਆ ਦੋਵੇਂ ਟਾਇਰਾਂ ਦਾ ਰੇਟ ਆ ਜੀ। ਜ਼ਿਲ੍ਹਾ ਤਰਨਤਾਰਨ, ਪਿੰਡ ਝਬਾਲ ਦੇ ਵਿੱਚ ਇਹ ਟਾਇਰ ਵੀਰਾਂ ਦੇ ਵਿਕਾਊ ਆ। 77107 50040 ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਵਿਸ਼ਵਕਰਮਾ ਕੰਪਨੀ ਦੀ ਤੂੜੀ ਵਾਲਾ ਰੀਪਰ ਵਿਕਾਊ ਆ ਜੀ। ਰੇਟ ਆ 1,80,000 ਰੁਪਇਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। 85083 3075 ਤੇ ਫੋਨ ਕਰਕੇ ਤੁਸੀਂ ਮਸ਼ੀਨ ਬਾਰੇ ਪ੍ਰੋਪਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ, ਬਹੁਤ ਹੀ ਘੱਟ ਚੱਲਿਆ ਹੋਇਆ ਰੀਪਰ ਵੀਰਾਂ ਦਾ ਵਿਕਾਊ ਆ। ਅੱਗੇ ਗੱਲ ਕਰਦੇ ਹਾਂ ਜੀ, ਜੌਨਡੀਅਰ ਟਰੈਕਟਰ ਆ ਜੀ, 5310, 2004 ਮਾਡਲ ਹੈ ਜੀ। ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਪੂਰਾ ਸੋਹਣਾ ਚੰਗਾ ਟਰੈਕਟਰ ਆ ਜੀ, LT model ਦੇ ਵਿੱਚ। ਸਿਰਸਾ ਨੰਬਰ ਆ ਜੀ, ਹਰਿਆਣੇ ਦਾ ਨੰਬਰ ਆ, ਸਰਸੇ ਦਾ ਪਿੰਡ ਹੈਗਾ ਜੀ ਵੀਰਾਂ ਦਾ ਬਠਿੰਡੇ ਕੋਲੇ। ਰੇਟ ਆ 3,75,000। 88721 22570, 88721 22570 ਤੇ ਫੋਨ ਕਰਕੇ ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਰੇਟ ਦੇਖ ਕੇ ਨਾ ਭੱਜਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ। ਅੱਗੇ ਆ ਜੀ ਫਾਰਮਟਰੈਕ 60 tractor, 8 model, rate ਆ 2,75,000 ਰੁਪਿਆ, ਹਰਿਆਣੇ ਦਾ ਨੰਬਰ ਆ ਜੀ, ਪਿੰਡ ਗਿਲਜੇ ਵਾਲਾ, ਜ਼ਿਲ੍ਹਾ ਮੁਕਤਸਰ ਦੇ ਵਿੱਚ, ਤਹਿਸੀਲ ਗਿੱਦੜਬਾਹਾ। 98768 78210, 98768 78210 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਪੂਰਾ ਸੋਹਣਾ ਚੰਗਾ ਟਰੈਕਟਰ ਆ ਜੀ, ਟਰੈਕਟਰ ਵਾਹ ਕੇ ਦੇਖ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਇਸਕੋਰਟ ਟਰੈਕਟਰ ਵੀਰਾਂ ਦਾ ਵਿਕਾਊ ਆ, ਬਿਲਕੁਲ ਨਵੇਂ ਟਾਇਰ ਆ ਜੀ, ਬਿਲਕੁਲ ਨਵੇਂ ਟਾਇਰ ਆ। ਇਸਕੋਰਟ 325 ਟਰੈਕਟਰ ਆ, 96 ਮਾਡਲ ਆ, ਪੰਜਾਬ ਨੰਬਰ ਆ। ਰੇਟ ਆ ਜੀ ਸਿਰਫ 1,35,000 ਰੁਪਿਆ। ਪਿੰਡ ਮੱਲਣ ਢਾਣੀ ਦੇ ਵਿੱਚ ਟਰੈਕਟਰ ਆ ਜੀ। 94643 12636, 94643 12636, ਪੈਸਿਆਂ ਦੀ ਲੋੜ ਆ ਜੀ, ਟਰੈਕਟਰ ਐਮਰਜੈਂਸੀ ਵੀਰਾਂ ਨੇ ਵੇਚਣਾ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਸੰਪਰਕ ਕਰੋ। ਅੱਗੇ ਗੱਲ ਕਰਦੇ ਹਾਂ ਜੀ, ਇਸ ਜੌਨਡੀਅਰ ਟਰੈਕਟਰ ਆ ਜੀ 5050 ਈ, ਪਿੰਡ ਕੋਟਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਰੇਟ ਆ ਜੀ 5,20,000 ਰੁਪਈਆ। 82645 82882, 82645 82882 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਬਹੁਤ ਹੀ ਵਧੀਆ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਟਰੈਕਟਰ ਆ 5050 ਈ, ਬਠਿੰਡਾ ਏਰੀਏ ਦੇ ਵਿੱਚ। ਰੇਟ 5 ਲੱਖ 20 ਹਜ਼ਾਰ ਡਿਮਾਂਡ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਤੂੜੀ ਵਾਲਾ ਰੀਪਰ ਵਿਕਾਊ ਆ, 21 ਮਾਡਲ, ਰੇਟ ਆ ਜੀ 2,75,000 ਰੁਪਈਆ। ਏਰੀਆ ਗਿੱਦੜਬਾਹਾ, ਸਿਰਫ 400 ਟਰਾਲੀ ਵੀਰਾਂ ਦੀ ਬਣਾਈ ਹੋਈ ਹੈ ਜੀ। 94658 11773, 94658 11773 ਤੇ ਫੋਨ ਕਰਕੇ ਤੁਸੀਂ ਤੂੜੀ ਵਾਲਾ ਰੀਪਰ ਜਗਤਜੀਤ ਕੰਪਨੀ ਦਾ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਤੇ ਬਹੁਤ ਹੀ ਘੱਟ ਚੱਲਿਆ ਹੋਇਆ ਰੀਪਰ ਵੀਰਾਂ ਦਾ ਵਿਕਾਊ ਆ। ਜੇ ਤੁਸੀਂ ਵੀ ਸਾਡੇ ਪੇਜ ਤੇ ਕੋਈ ਐਡ ਕਰਵਾਉਣੀ ਚਾਹੁੰਦੇ ਹੋ, ਸਾਨੂੰ ਵੀਡੀਓ ਬਣਾ ਕੇ ਭੇਜੋ। ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।